Waheguru ji ਕਾ Khalsa, Waheguru ji ਕੀ ਫਤਿਹ। ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਅੱਜ ਆਪਾਂ ਜਾ ਰਹੇ ਹਾਂ ਗੁਰਦੁਆਰਾ ਸ੍ਰੀ ਕਰਤਾਰਪੁਰ ਸਾਹਿਬ ਦੇ ਲਾਗੇ ਜਿਹੜਾ ਕੋਰੀਡੋਰ ਆ, ਤੇ ਨਾਲ ਹੀ ਗੁਰਦੁਆਰਾ ਰਮਦਾਸ, ਜਿੱਥੇ ਬਾਬਾ ਬੁੱਢਾ ਸਾਹਿਬ ਜੀ ਦੀ ਸਮਾਧ ਹੈ, ਤੇ ਨਾਲ ਹੀ ਗੁਰਦੁਆਰਾ ਸ੍ਰੀ ਚੋਲਾ ਸਾਹਿਬ, ਜਿਸ ਜਗ੍ਹਾ ਤੇ Guru nanak dev ji ਦਾ ਚੋਲਾ ਸਾਹਿਬ ਹੈ। ਸੋ ਬਣੇ ਰਹੋ ਆਪਣੀ ਵੀਡੀਓ ਦੇ ਨਾਲ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਕਰਿਓ।
ਇਹ ਜੋ ਅੱਗੇ ਤਿਰਛਾ ਜਿਹਾ ਮੋੜ ਆ ਗਿਆ, ਇਸ ਤੋਂ ਖੱਬੇ ਹੱਥ ਉਹ ਸਾਹਮਣੇ ਜਿੱਧਰ ਛਪਾਈਦੇ ਦਿਖਾਈ ਦੇ ਰਹੇ ਨੇ, ਇਹ ਇੱਧਰ ਹੈਗਾ ਆ ਡੇਰਾ ਬਾਬਾ ਨਾਨਕ ਰੇਲਵੇ ਸਟੇਸ਼ਨ। ਸੋ ਅੱਗੋਂ ਜਾ ਕੇ ਖੱਬੇ ਹੱਥ ਆਪਾਂ ਮੁੜਨਾ ਹੈ ਤੇ ਆਓ ਸਾਹਮਣੇ ਛਪਾਈਦੇ ਨਜ਼ਰ ਆ ਰਹੇ ਨੇ। ਇਹ ਸਾਰਾ ਰੇਲਵੇ ਲਾਈਨ ਹੈ ਜੋ ਡੇਰੇ ਬਾਬਾ ਨਾਨਕ ਦਾ ਸਟੇਸ਼ਨ ਪੈਂਦਾ ਇੱਧਰਲੀ ਸਾਈਡ ਤੇ। ਸੋ ਇਹ ਜੋ ਜੀ ਖੱਬੇ ਹੱਥ ਨੂੰ ਲਾਈਨ ਜਾ ਰਹੀ ਹੈ, ਰੇਲਵੇ ਲਾਈਨ, ਇਹ ਜਾ ਰਹੀ ਹੈ ਜੀ ਡੇਰਾ ਬਾਬਾ ਨਾਨਕ ਸਟੇਸ਼ਨ ਤੇ, ਤੇ ਸੱਜੇ ਹੱਥ ਹੈਗਾ ਜੀ ਸ੍ਰੀ ਅੰਮ੍ਰਿਤਸਰ ਸਾਹਿਬ। ਸੋ ਸਾਹਮਣੇ ਆਪਾਂ ਜਾ ਰਹੇ ਹਾਂ ਡੇਰਾ ਬਾਬਾ ਨਾਨਕ ਗੁਰਦੁਆਰਾ ਸਾਹਿਬ। ਇਹੀ ਰਸਤਾ ਜਦੋਂ ਆਪਾਂ ਗੁਰਦੁਆਰਾ ਡੇਰਾ ਬਾਬਾ ਨਾਨਕ ਗੁਰਦੁਆਰਾ ਸਾਹਿਬ ਨਿਕਲ ਜਾਂਦੇ ਹਾਂ, ਉਸ ਤੋਂ ਅੱਗੇ ਜਾ ਕੇ ਕਰਤਾਰਪੁਰ ਕੋਰੀਡੋਰ ਨੂੰ ਵੀ ਇਹੀ ਰਸਤਾ ਅੱਗੇ ਜਾ ਕੇ ਜਾਂਦਾ ਜੀ। ਸੋ ਇਹ ਰਸਤਾ ਅੱਗੇ ਜਾਂਦਾ ਜੀ ਪਠਾਨਕੋਟ, ਗੁਰਦਾਸਪੁਰ। ਸੋ ਇਹ ਅੱਗੇ ਆ ਗਿਆ ਜੀ ਗੇਟ, ਜੋ ਕਿ ਮਾਤਾ ਸੁਲੱਖਣੀ ਜੀ ਦੀ ਯਾਦ ਵਿੱਚ ਬਣਾਇਆ ਗਿਆ ਹੈ। ਇਹ ਅੱਗੇ ਗੁਰਦੁਆਰਾ ਸਾਹਿਬ ਨੂੰ ਜਾ ਰਿਹਾ ਰਸਤਾ। ਇਸ ਜਗ੍ਹਾ ਤੋਂ ਹੀ ਡੇਰਾ ਬਾਬਾ ਨਾਨਕ ਜੋ ਕਿ ਸ਼ਹਿਰ ਹੈ ਉਹ ਸ਼ੁਰੂ ਹੋ ਚੁੱਕਾ ਹੈ। ਅੱਗੇ ਚੁਰਸਤਾ ਆ ਰਿਹਾ, ਇੱਥੋਂ ਸੱਜੇ ਹੱਥ ਜੋ ਰਸਤਾ ਜਾ ਰਿਹਾ ਹੈ ਜਾ ਕੇ ਬਟਾਲੇ ਨੂੰ ਤੇ ਪਠਾਨਕੋਟ ਨੂੰ। ਸਿੱਧਾ ਜਾਣਾ ਆਪਾਂ ਗੁਰਦੁਆਰਾ ਸਾਹਿਬ ਡੇਰਾ ਬਾਬਾ ਨਾਨਕ। ਇੱਧਰ ਖੱਬੇ ਹੱਥ ਜੋ ਸਾਹਮਣੇ ਸਾਰਾ ਬਾਰਡਰ ਦਾ ਏਰੀਆ, ਖੱਬੇ ਹੱਥ ਉਹ ਸਾਹਮਣੇ ਬਾਰਡਰ ਦਾ ਏਰੀਆ, ਸਾਹਮਣੇ ਇੰਡੀਆ ਦਾ ਫਲੈਗ ਲੱਗਾ ਹੋਇਆ ਹੈ, ਝੰਡਾ ਲੱਗਾ ਇੰਡੀਆ ਦਾ। ਥੋੜ੍ਹੇ ਅੱਗੇ ਸੋ ਇੱਥੇ welcome to Dera Baba Nanak ਦਾ ਬਣਾਇਆ ਹੋਇਆ ਹੈ। ਸੋ ਥੋੜ੍ਹੀ ਅੱਗੇ ਜਾ ਕੇ ਹਾਈਵੇ ਸਟਾਰਟ ਹੋ ਜਾਂਦਾ ਹੈ। ਇਹ ਅੱਗੇ ਜਾ ਕੇ ਹਾਈਵੇ ਆ ਗਿਆ। ਹਾਈਵੇ ਤੋਂ ਆਪਾਂ ਖੱਬੇ ਹੱਥ ਮੁੜਨਾ ਹੈ ਜੋ ਕਿ ਕਰਤਾਰਪੁਰ ਕੋਰੀਡੋਰ ਨੂੰ ਜਾਂਦਾ ਹੈ, ਤੇ ਸੱਜੇ ਹੱਥ ਜੋ ਹੈ ਪਠਾਨਕੋਟ ਨੂੰ ਜਾਂਦਾ ਹੈ ਰਸਤਾ।
ਸੋ ਜਦੋਂ ਹੀ ਆਪਾਂ ਹਾਈਵੇ ਦੇ ਉੱਪਰ ਚੜ੍ਹਨਾ ਹੈ ਤੇ ਆਪਾਂ ਉੱਥੋਂ ਜਾਣਾ ਹੈ ਰੋਂਗ ਸਾਈਡ, ਕਿਉਂਕਿ ਰਾਈਟ ਸਾਈਡ 'ਤੇ ਆਪਾਂ ਤਾਂ ਹੀ ਜਾ ਸਕਦੇ ਜੇਕਰ ਆਪਾਂ ਕਰਤਾਰਪੁਰ ਸਾਹਿਬ ਜਾਣਾ ਹੋਵੇ। ਇਸ ਕਰਕੇ ਆਪਾਂ ਨੂੰ ਰੋਂਗ ਸਾਈਡ ਗੱਡੀ ਜਾਂ ਆਪਣਾ ਬਾਈਕ ਵਗੈਰਾ ਲੈ ਕੇ ਜਾਣਾ ਪੈਂਦਾ ਹੈ। ਸੋ ਆਹ ਸਾਹਮਣੇ ਇੰਡੀਆ ਦਾ ਝੰਡਾ ਨਜ਼ਰ ਆ ਰਿਹਾ। ਇਹ ਜਿਸ ਜਗ੍ਹਾ 'ਤੇ ਤਿਰੰਗਾ ਝੰਡਾ ਲੱਗਾ ਹੋਇਆ ਆ, ਇਹਦੇ ਨਾਲ ਉਹ ਗੇਟ ਬਣੇ ਨਜ਼ਰ ਆ ਰਹੇ ਨੇ। ਇਸ ਜਗ੍ਹਾ 'ਤੇ ਪਾਰਕਿੰਗ ਆ ਉਹਨਾਂ ਲੋਕਾਂ ਵਾਸਤੇ ਜਿਨ੍ਹਾਂ ਨੇ ਕਰਤਾਰਪੁਰ ਸਾਹਿਬ ਦਰਸ਼ਨਾਂ ਲਈ ਜਾਣਾ ਹੈ। ਸੋ ਜੋ ਖੱਬੇ ਹੱਥ ਆਪ ਨੇ ਬਿਲਡਿੰਗ ਦੇਖੀ ਸੀ, ਉਹ ਸੀ ਇੰਡੀਅਨ ਇਮੀਗ੍ਰੇਸ਼ਨ ਦੀ। ਸੋ ਸਾਹਮਣੇ ਗੁਰਦੁਆਰਾ ਸਾਹਿਬ ਨਜ਼ਰ ਆ ਰਿਹਾ ਗੇਟ। ਇਸ ਜਗ੍ਹਾ 'ਤੇ ਗੁਰਦੁਆਰਾ ਸਾਹਿਬ ਸੁਸ਼ੋਭਿਤ ਆ। ਬਾਕੀ ਜਿੰਨਾ ਸੰਗਤਾਂ ਨੇ ਬਾਰਡਰ ਦੇ ਉੱਪਰ ਦਰਸ਼ਨ ਮੇਲੇ ਕਰਨ ਜਾਣੇ, ਉਹ ਇੱਧਰ ਦੀ ਜਾ ਸਕਦੀਆਂ ਨੇ। ਤੇ ਇਹ ਉੱਪਰ ਆ ਗੁਰਦੁਆਰਾ ਸਾਹਿਬ ਅੱਗੇ ਬਣੇ ਹੋਏ ਨੇ, ਜਿੰਨਾ ਸੰਗਤਾਂ ਨੇ ਦਰਸ਼ਨ ਮੇਲੇ ਕਰਨ ਜਾਣਾ। ਬਾਕੀ ਜਿਨ੍ਹਾਂ ਨੇ ਪਾਕਿਸਤਾਨ, ਉਹ ਇਸ ਬ੍ਰਿਜ ਰਾਹੀਂ ਉੱਪਰ ਜਾ ਕੇ ਤੇ ਦਰਸ਼ਨ ਮੇਲੇ ਕਰ ਸਕਦੇ ਨੇ ਕਰਤਾਰਪੁਰ ਸਾਹਿਬ ਜਾ ਕੇ ਪਾਕਿਸਤਾਨ ਦੇ। ਤੇ ਸੋ ਬਾਕੀ ਇੱਧਰ ਇਹ ਸਾਰਾ ਜਿੱਥੇ ਆ ਛਪੈਦੇ ਹੈਗੇ ਆ, ਇਹ ਸਾਰਾ ਬਾਰਡਰ, ਇੱਧਰ ਤਾਰ ਲੱਗੀ ਹੋਈ ਆ ਤੇ ਸਾਰਾ ਬਾਰਡਰ ਦਾ ਏਰੀਆ ਹੈ। ਬਾਕੀ ਤੁਹਾਨੂੰ ਅੱਗੇ ਚੱਲ ਕੇ ਦਿਖਾਉਂਦੇ ਆ ਜੀ। ਗੇਟ ਆ ਇੱਥੋਂ ਸਾਰਾ ਅੱਗੇ ਇੱਧਰ ਜਾ ਕੇ ਅੱਗੇ ਗੁਰਦੁਆਰਾ ਸਾਹਿਬ ਬਣੇ ਹੋਏ, ਨਿਸ਼ਾਨ ਸਾਹਿਬ ਵੀ ਦਿਖਾਈ ਦੇ ਰਹੇ ਨੇ ਉੱਪਰ। ਇਸ ਤੋਂ ਅੱਗੇ ਥੋੜਾ ਜਾ ਕੇ ਬਾਰਡਰ ਆ। ਬਾਕੀ ਇਸ ਤਰ੍ਹਾਂ ਦਾ ਖੁੱਲਾ ਮੈਦਾਨ ਅੱਗੇ ਸਾਰੇ, ਮਤਲਬ ਸਾਰਾ ਇਹ ਬਾਰਡਰ ਹੀ ਬਾਰਡਰ ਹੈਗਾ ਸਾਰਾ ਅੱਗੇ।
ਬਾਕੀ ਇੱਥੇ ਪਾਰਕਿੰਗ ਹੈਗੀ ਛੋਟੀ ਜੀ, ਆਪਾਂ ਗੱਡੀਆਂ ਵਗੈਰਾ ਰੋਕ ਸਕਦੇ ਹਾਂ। ਸੋ ਇਧਰ ਇੰਡੀਆ ਦਾ ਫਲੈਗ ਵੀ ਲੱਗਾ ਆ। ਹਾਂਜੀ, ਹੁਣ ਅਸੀਂ ਪਹੁੰਚ ਗਏ ਜੀ ਕਰਤਾਰਪੁਰ ਕੋਰੀਡੋਰ, ਜੋ ਕਿ ਬਿਲਕੁਲ ਪਾਕਿਸਤਾਨ ਦਾ ਬਾਰਡਰ ਪੈਂਦਾ ਹੈ। ਇੱਧਰ ਇੱਕ ਛੋਟੀ ਜਿਹੀ ਇਮਾਰਤ ਬਣਾਈ ਹੋਈ ਹੈ ਗੁਰਦੁਆਰਾ ਸਾਹਿਬ ਦੀ, ਕਿਉਂਕਿ ਇੱਥੇ ਜਦੋਂ ਸੰਗਤਾਂ ਆਉਂਦੀਆਂ ਜਲ ਪਾਣੀ ਛਕਦੀਆਂ। ਉਹ ਸਾਹਮਣੇ ਇਸ ਜਗ੍ਹਾ ਤੇ ਬਾਰਡਰ ਆ ਜਿੱਥੇ ਪਹਿਲਾਂ ਦੂਰਬੀਨ ਲੱਗੀਆਂ ਹੁੰਦੀਆਂ ਸੀ ਗੁਰਦੁਆਰਾ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰਨ ਵਾਸਤੇ। ਸੋ ਆ ਅੱਗੇ ਅੱਗੇ ਆਪਣੀਆਂ ਸੰਗਤਾਂ ਜਾ ਰਹੀਆਂ ਨਾਲ ਨਾਲ। ਕਰਤਾਰਪੁਰ ਦਾ ਕਰਤਾਰਪੁਰ ਸਾਹਿਬ ਸਿੱਧਾ, ਤੇ ਇੱਧਰ ਬੋਰਡ ਲੱਗਾ ਆ। ਸੰਗਤਾਂ ਆਪਣੀਆਂ ਜਾ ਰਹੀਆਂ ਨਾਲ, ਸਾਰੀਆਂ ਆਪਣੀਆਂ ਸੰਗਤਾਂ ਨਾਲ ਨਾਲ। ਸੋ ਆਪਾਂ ਵੀ ਜਾ ਕੇ ਉੱਤੋਂ ਦਰਸ਼ਨ ਮੇਲੇ ਕਰਦੇ ਹਾਂ। ਬਾਕੀ ਜਿਹੜੀਆਂ ਸੰਗਤਾਂ ਨੇ ਜਾਣਾ ਹੁੰਦਾ ਉਹ ਉੱਪਰ ਉੱਪਰ ਜਾਂਦੀਆਂ ਨੇ ਇਸ ਬ੍ਰਿਜ ਦੇ ਉੱਪਰ ਦੀ ਕਰਤਾਰਪੁਰ ਸਾਹਿਬ। ਬਾਕੀ ਚੱਲਦੇ ਹਾਂ ਜੀ ਅੱਗੇ, ਦੇਖਦੇ ਹਾਂ ਕੀ ਮਾਹੌਲ ਆ ਇੱਥੋਂ ਦਾ। ਬਾਕੀ ਬਾਕੀ ਇੱਥੇ B S F
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
border security force. ਹਾਂਜੀ,
ਮੈਂ ਸਭ ਤੋਂ ਵੱਡੀ ਸਭ ਤੋਂ ਵੱਡੀ ਮੈਂ ਹੀ ਇੱਥੋਂ ਦੀ ਫੋਰਸ ਹੈ।
ਅੱਛਾ ਜੀ। ਬਾਕੀ ਉੱਪਰ ਚੜ੍ਹ ਕੇ ਆਪਾਂ ਦੇਖਦੇ ਹਾਂ ਜੀ ਕਿ ਮੌਸਮ ਤਾਂ ਸਾਫ਼ ਹੈ ਵੀ ਕਿੱਥੋਂ ਕਿੱਥੇ ਤੱਕ ਦਿਖਾਈ ਦਿੰਦਾ। ਇੱਧਰ ਇੱਕ ਛੋਟੀ ਜਿਹੀ ਸ਼ਿਪ ਰੱਖੀ ਹੋਈ ਆ। ਬਾਕੀ ਉੱਪਰ ਗੁਰਦੁਆਰਾ ਸਾਹਿਬ ਦਾ ਇਤਿਹਾਸ ਲਿਖਿਆ ਹੋਇਆ ਸਾਰਾ। ਸੋ ਇਸ ਤਰ੍ਹਾਂ ਪਿੱਛੇ ਇਹ ਹੈਗਾ ਜ਼ੀਰੋ ਲਾਈਨ, ਇਹ ਜਿਹੜਾ ਸਾਰਾ ਜ਼ੀਰੋ ਲਾਈਨ ਹੈਗਾ ਬਿਲਕੁਲ, ਇਹ ਬਿਲਕੁਲ ਜ਼ੀਰੋ ਲਾਈਨ ਦੇ ਉੱਪਰ ਜੋ ਇਹ ਗੇਟ ਬਣਾਇਆ ਹੋਇਆ ਸਾਰਾ। ਤੇ ਇਹ ਜੋ ਸਾਰੇ ਖੇਤ ਆ ਸਾਰੇ ਪਾਕਿਸਤਾਨ ਦੇ ਵਿੱਚ ਆ ਰਹੇ ਆ। ਇਸ ਤੋਂ ਅੱਗੇ ਉਹ ਅੱਗੇ ਰਾਵੀ ਦਰਿਆ ਦੇ ਜਿਹੜਾ ਦਿਖ ਰਿਹਾ, ਨਾਲੇ ਧੂਸੀ ਅੱਗੇ, ਇਹਨੂੰ ਉਹ ਜਿਸ ਤਰ੍ਹਾਂ ਮਿੱਟੀ ਪਾ ਕੇ ਬਣਾਇਆ ਹੁੰਦਾ, ਧੂਸੀ ਕਹਿ ਦਿੰਦੇ ਇਹਨੂੰ, ਇੱਕ ਬੰਨ ਜਿਹਾ ਬਣਾਇਆ ਹੁੰਦਾ। ਬਾਕੀ ਇੱਧਰ ਅੱਗੇ ਰਾਵੀ ਦਰਿਆ ਵੀ ਪੈਂਦਾ ਅੱਗੇ ਅੱਗੇ ਜਾ ਕੇ। ਸਾਰੇ ਪਾਕਿਸਤਾਨ ਦੇ ਖੇਤ ਹੈਗੇ ਆ ਅੱਗੇ।
ਸੋ ਇੱਧਰ ਬਾਕੀ ਸਾਰੇ Punjabi ਵਿੱਚ ਜੋ ਗੁਰਮੁਖੀ ਵਿੱਚ ਲਿਖਿਆ ਹੋਇਆ ਇੱਧਰ ਸਾਰੇ। ਬਾਕੀ ਇਹ ਸਾਹਮਣੇ ਨਜ਼ਰ ਆ ਰਿਹਾ ਜੀ ਪਾਕਿਸਤਾਨ ਵਾਲੇ ਬੰਨੇ ਜੋ ਇਮੀਗ੍ਰੇਸ਼ਨ ਆ ਨਜ਼ਰ ਆ ਰਿਹਾ। ਆ ਵੀ ਸਾਡੇ ਬੰਦੇ ਚੱਲ ਚਲੇ ਪਾਕਿਸਤਾਨ ਨੂੰ, ਇਹ ਬਹਿ ਗਏ ਕਿਸ਼ਤੀ 'ਚ, ਪਰ ਬਾਰਡਰ ਸਿਕਿਉਰਿਟੀ ਫੋਰਸ ਵਾਲਿਆਂ ਦੀ ਗੱਡੀ ਹੈਗੀ, ਕਿਤੇ ਬਾਹਰ ਫੜਕਾਉਣ ਨਾ ਇਹਨਾਂ ਨੂੰ ਫੜ ਕੇ। ਇਹ ਨਿਆਣੇ ਕਿੱਥੇ ਟਲਦੇ ਬਹਿਣ ਦੇ ਵਿੱਚ।
ਮਾਮਾ।
ਸੋ ਸੰਗਤ ਜੀ, ਹੁਣ ਆਪਾਂ ਆ ਗਏ ਹਾਂ ਗੁਰਦੁਆਰਾ ਡੇਰਾ ਬਾਬਾ ਨਾਨਕ, ਜੋ ਕਿ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਪੈਂਦਾ ਹੈ। ਸੋ ਇੱਧਰ ਹੈ ਜੀ ਡੇਰਾ ਬਾਬਾ ਨਾਨਕ ਗੁਰਦੁਆਰਾ ਸਾਹਿਬ, ਤੇ ਇੱਥੋਂ ਬਿਲਕੁਲ ਲੈਫਟ ਹੈਂਡ ਸਾਈਡ, ਯਾਨੀ ਕਿ ਖੱਬੇ ਹੱਥ ਪਾਕਿਸਤਾਨ ਦਾ ਬਾਰਡਰ ਪੈਂਦਾ ਹੈ। ਤੇ ਇਹ ਦੇਖੋ ਜੀ, ਆਪਣਾ ਫਲੈਗ ਵੀ ਲੱਗਾ ਹੋਇਆ ਇੰਡੀਆ ਦਾ ਉੱਧਰਲੀ ਸਾਈਡ ਤੇ, ਬਿਲਕੁਲ ਬਾਰਡਰ ਦੇ ਉੱਪਰ ਲੱਗਾ ਹੋਇਆ ਹੈ। ਤੇ ਇਹ ਸਾਰਾ ਉਹ ਬਿਲਕੁਲ ਮਤਲਬ ਬਾਰਡਰ ਦੀ ਏਰੀਆ ਪੈਂਦਾ, ਸਾਰਾ ਬਾਰਡਰ ਹੈਗਾ ਜਿੱਥੇ ਆ ਸਪੈਦੇ ਲੱਗੇ ਹੋਏ ਨਾ, ਸਾਰਾ ਇਹ ਬਾਰਡਰ ਹੈਗਾ ਜੀ। ਸੋ ਚੱਲਦੇ ਹਾਂ ਅੰਦਰੋਂ, ਦਰਸ਼ਨ ਮੇਲੇ ਕਰਦੇ ਹਾਂ ਗੁਰਦੁਆਰਾ ਸਾਹਿਬ ਦੇ। ਪਾਰਕਿੰਗ 'ਚ ਗੱਡੀ ਖੜਾ ਕੇ ਤੇ ਆਪਾਂ ਜਾ ਰਹੇ ਹਾਂ ਜੀ ਅੰਦਰ। ਸੋ ਇੱਧਰ ਗੇਟ ਬਣਿਆ ਹੋਇਆ ਗੁਰਦੁਆਰਾ ਸਾਹਿਬ ਦੇ। ਸੋ ਅੱਜ ਐਤਵਾਰ ਦਾ ਦਿਨ ਹੈ ਤੇ ਕਾਫੀ ਜ਼ਿਆਦਾ ਸੰਗਤ ਆਈ ਹੋਈ ਹੈ ਗੁਰਦੁਆਰਾ ਸਾਹਿਬ ਦੇ ਅੰਦਰ। ਸਾਹ ਸਾਡੇ ਨਿਆਣੇ ਆ, ਇਹਨਾਂ ਕਿਸੇ ਦੀ ਗੱਡੀ ਦੇਖੀ ਨਹੀਂ ਤੇ ਬਸ ਉੱਤੇ ਚੜ੍ਹ ਜਾਂਦੇ ਆ। ਦੇਖੋ, ਲਓ ਜੀ, ਬਸ ਸਰ ਗਿਆ ਜੀ। ਸੋ ਐਤਵਾਰ ਦਾ ਦਿਨ ਹੈ ਤੇ ਕਾਫੀ ਸੰਗਤਾਂ ਆਈਆਂ ਹੋਈਆਂ ਨੇ, ਤੇ ਨਹੀਂ ਤੇ ਕਾਫੀ ਸੰਗਤ ਆਈ ਹੋਈ, ਨਹੀਂ ਤੇ ਅੱਗੇ ਇੱਕ ਦੋ ਵਾਰ ਅਸੀਂ ਆਏ ਸੀ ਤਾਂ ਸੰਗਤ ਬਹੁਤ ਘੱਟ ਹੁੰਦੀ ਸੀ, ਜਾਂ ਸ਼ਾਮ ਦਾ ਟਾਈਮ ਸੀ ਸ਼ਾਇਦ ਇਸੇ ਤਾਂ ਕਰਕੇ ਸੰਗਤ ਘੱਟ ਹੁੰਦੀ ਸੀ। ਅੱਜ ਕਾਫੀ ਸੰਗਤ ਹੈਗੀ ਆ। ਸੋ ਆਪਾਂ ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ ਸ੍ਰੀ ਡੇਰਾ ਸਾਹਿਬ ਗੁਰਦਾਸਪੁਰ, ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ।
ਦਰਬਾਰ ਸਾਹਿਬ ਹੈ, ਇਹਦੇ ਨਾਲ ਹੀ ਖੱਬੇ ਹੱਥ ਜੋੜਾ ਘਰ ਹੈ ਜੀ, ਨਾਲ ਹੀ ਦੀਵਾਨ ਹਾਲ। ਸੋ ਬਹੁਤ ਹੀ ਸੁੰਦਰ ਇਮਾਰਤ ਬਣੀ ਹੋਈ ਗੁਰਦੁਆਰਾ ਸਾਹਿਬ ਦੀ। ਸੋ ਇੱਧਰ ਹੈ ਜੀ ਦਰਬਾਰ ਸਾਹਿਬ ਬਿਲਕੁਲ ਲਾਗੇ ਸਰੋਵਰ ਇਸ਼ਨਾਨ ਕਰਨ ਵਾਸਤੇ। ਤੇ ਇਹ ਜੀ ਗੁਰਦੁਆਰਾ ਸ੍ਰੀ ਡੇਰਾ ਸਾਹਿਬ, ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ। ਸੋ ਇਸ ਦੇ ਬਿਲਕੁਲ ਬੈਕ ਸਾਈਡ ਤੇ ਇੱਕ Guru nanak dev ji ਵੱਲੋਂ ਪ੍ਰਗਟ ਕੀਤਾ ਹੋਇਆ ਖੂਹ ਆ, ਜਿਸ ਦਾ ਕਿ ਜਲ ਬਹੁਤ ਹੀ ਠੰਡਾ ਮਿੱਠਾ ਆ ਤੇ ਲਾਗੇ ਲਾਗੇ ਵਾਲੀਆਂ ਜੋ ਸੰਗਤਾਂ ਆ ਉਹ ਇਸ ਜਗ੍ਹਾ ਤੋਂ ਜਲ ਲੈ ਕੇ ਰੋਜ਼ ਆਪ ਛਕਦੀਆਂ ਨੇ। ਤੇ ਆਓ ਜੀ ਆਪ ਜੀ ਨੂੰ ਉਸ ਦੇ ਦਰਸ਼ਨ ਕਰਵਾਉਂਦੇ ਆ। ਬਿਲਕੁਲ ਬੈਕ ਸਾਈਡ ਤੇ ਗੁਰਦੁਆਰਾ ਸਾਹਿਬ ਦੀ। ਆਪ ਜਦੋਂ ਵੀ ਕਿਤੇ ਆਓ ਇੱਥੋਂ ਦੇ ਦਰਸ਼ਨ ਕਰ ਸਕਦੇ। ਬਿਲਕੁਲ ਆਹ ਦੇਖੋ, ਆਹ ਜਗ੍ਹਾ ਬਣੀ ਹੋਈ ਆ। ਆ ਦੇਖੋ, ਇਹ ਬਿਲਕੁਲ ਖੂਹ ਹੈਗਾ, ਤੁਹਾਨੂੰ ਲਾਗੋਂ ਜਾ ਕੇ ਦਰਸ਼ਨ ਕਰਾਉਂਦੇ ਆ। ਇਹ ਆ ਜੀ ਖੂਹ ਜਿਹੜਾ ਸ੍ਰੀ Guru nanak dev ji ਨੇ ਪ੍ਰਗਟ ਕੀਤਾ, ਜਿਸ ਦਾ ਕਿ ਜਲ ਬਹੁਤ ਹੀ ਠੰਡਾ ਮਿੱਠਾ ਹੈ ਜੀ। ਸੋ ਇਸ ਜਗ੍ਹਾ ਤੋਂ ਇਹ ਚਲਾਇਆ ਜਾਂਦਾ ਹੈ ਤੇ ਇਧਰੋਂ ਪਾਣੀ ਨਿਕਲਦਾ ਹੈ। ਹਾਂਜੀ, ਪਾਣੀ ਇਸ ਜਗ੍ਹਾ ਤੋਂ ਨਿਕਲਦਾ ਹੈ ਤੇ ਫਿਰ ਇਹ ਪੈਪ ਰਾਹੀਂ ਜਾ ਕੇ ਇਸ ਜਗ੍ਹਾ ਤੇ ਥੱਲੇ ਟੂਟੀ ਲੱਗੀ ਹੋਈਆਂ ਨੇ, ਜਿੱਥੋਂ ਕਿ ਜਲ ਆਪਾਂ ਛਕ ਸਕਦੇ ਹਾਂ। ਆਮ ਬਹੁਤ ਜ਼ਿਆਦਾ ਸੰਗਤਾਂ ਇੱਥੋਂ ਜਲ ਲੈ ਕੇ ਜਾਂਦੀਆਂ। ਆ ਦੇਖੋ ਲਿਖਿਆ ਵੀ ਹੋਇਆ ਪੁਰਾਤਨ ਖੂਹ ਸਰਜੀ ਸਾਹਿਬ ਬਾਬਾ ਅਜੀਤੇ ਰੰਧਾਵੇ ਦਾ। ਹਾਂਜੀ, ਸੋ ਬਹੁਤ ਹੀ ਠੰਡਾ ਮਿੱਠਾ ਜਲ ਹੈ ਇਸ ਖੂਹ ਦਾ। ਉਹ ਦੇਖੋ ਆਪਣੇ ਬੱਚੇ ਚਲਾ ਰਹੇ ਆ। ਦੇਖੋ ਚੱਲ ਰਿਹਾ, ਇਧਰੋਂ ਪਾਣੀ ਨਿਕਲ ਰਿਹਾ। ਠੀਕ ਹੈ ਜੀ, ਇਹ ਪਾਣੀ ਇਧਰੋਂ ਪਾਈਪ ਰਾਹੀਂ ਜਾ ਕੇ ਉਧਰੋਂ ਟੂਟੀ ਚੋਂ ਨਿਕਲਦਾ ਹੈ। ਹਾਂਜੀ, ਆਪਣੇ ਬੱਚੇ ਕਹਿੰਦੇ ਅਸੀਂ ਤੇ ਮਿੰਟੋ ਮਿੰਟੀ ਗੇੜ ਕੇ ਤੇ ਪਾਣੀ ਕੱਢ ਦੇਣਾ। ਦੇਖੋ ਪਾਣੀ ਨਿਕਲ ਰਿਹਾ ਬਹੁਤ ਤੇਜ਼ੀ ਨਾਲ ਤੇ ਇਧਰੋਂ ਪਾਣੀ ਨਿਕਲ ਰਿਹਾ ਦੇਖੋ। ਹਾਂਜੀ, ਹੁਣ ਆਪਾਂ ਥੱਲੇ ਵੀ ਦਰਸ਼ਨ ਕਰਕੇ ਆਉਂਦੇ ਆ ਜਿੱਥੋਂ ਆਪਾਂ ਜਲ ਛਕ ਸਕਦੇ ਹਾਂ। ਉਹ ਬਸ ਕਰੋ ਬੱਚਿਓ, ਬਸ ਕਰੋ, ਆ ਜਾਓ ਆ ਜਾਓ ਹੁਣ। ਸੋ ਇਸ ਜਗ੍ਹਾ ਤੋਂ ਆਪਾਂ ਜਲ ਛਕ ਸਕਦੇ ਹਾਂ ਜੀ।
ਬਹੁਤ ਹੀ ਤੇਜ਼ੀ ਨਾਲ ਜਲ ਨਿਕਲਦਾ ਦੇਖੋ ਇਸ ਜਗ੍ਹਾ ਤੋਂ। ਆਹ ਦੇਖੋ, ਉੱਥੋਂ ਆਉਂਦਾ ਹੈ ਪੈਪ ਰਾਹੀਂ ਥੱਲੇ, ਇਹਨਾਂ ਪੈਪਾਂ ਦੇ ਆਹ ਜਿਹੜੇ ਪੈਪ ਹੈਗੀ ਨਾ ਇਸ ਜਗ੍ਹਾ ਤੋਂ ਜਿਹੜਾ ਆਪਾਂ ਛਕ ਸਕਦੇ ਜੀ। ਉਹਦੀ ਬਿਲਕੁਲ ਆ ਦਰਬਾਰ ਸਾਹਿਬ ਹੋ ਗਿਆ ਇੱਧਰ, ਬਿਲਕੁਲ ਇਹਦੀ ਬੈਕ ਸਾਈਡ ਤੇ ਉਹ ਖੂਹ ਹੈ ਜਿੱਥੇ ਠੰਡਾ ਮਿੱਠਾ ਜਲ ਹੈ ਜੀ। ਤੇ ਬਾਕੀ ਇੱਧਰਲੀ ਸਾਈਡ ਤੇ ਵੀ ਡਿਉਢੀ ਹੈਗੀ ਆ, ਅੰਦਰ ਆਉਣ ਦਾ ਰਸਤਾ ਸ੍ਰੀ ਦਰਬਾਰ ਸਾਹਿਬ ਦਾ। ਬੈਕ ਸਾਈਡ ਤੇ ਵੀ ਇੱਕ ਡਿਉਢੀ ਹੈਗੀ ਆ ਜੀ। ਤਾਂ ਦਾ ਕਿ ਮੈਂ ਚਾਰ ਪੰਜ ਚੱਕਰ ਲਾ ਦੂੰਗਾ ਖੂਹ ਦੇ ਗੇੜੇ, ਦੇਖਦੇ ਆ ਕਿ ਕਿੰਨੇ ਲਾ ਸਕਦਾ। ਚੱਲ ਇੱਕ ਹੋ ਗਿਆ ਹੈ ਜੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਦੋ ਹੋ ਗਏ ਆ। ਮੇਰੇ ਹਿਸਾਬ ਨਾਲ ਦੋਵਾਂ ਤਿੰਨਾਂ ਜਣੇ ਕਰਕੇ ਜਾਣਾ, ਬਸ ਹੋਣੀ ਦੋਵਾਂ ਤਿੰਨਾਂ ਚੱਕਰਾਂ 'ਚ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਉਹ ਜਲ ਨਿਕਲ ਰਿਹਾ ਦੇਖੋ। ਤੇ ਵਾਹਿਗੁਰੂ ਵਾਹਿਗੁਰੂ, ਤੀਸਰਾ ਚੱਕਰ ਆ ਗਿਆ ਜੀ। ਇਹ ਮੇਰੇ ਹਿਸਾਬ ਨਾਲ ਮਸਾਂ ਹੀ ਇੱਕ ਅੱਧਾ ਹੋਰ ਨਿਕਲੂ, ਬਸ ਹੁੰਦੀ ਜਾਂਦੀ ਆ। ਮੇਰੇ ਖਿਆਲ ਇਹੋ ਹੀ ਆ, ਚਾਰ ਤੋਂ ਪੰਜ ਚੱਕਰ ਲੱਗ ਸਕਦੇ। ਚੌਥਾ ਚ ਆ ਰਿਹਾ। ਇਹ ਪੰਜਵਾਂ ਚੱਕਰ ਆ ਗਿਆ ਤੇ ਮੈਨੂੰ ਲੱਗਦਾ ਬੱਸ ਹੀ ਆ ਹੁਣ ਕਹਾਣੀ, ਬੱਸ ਹੀ ਲੱਗਣ ਡਈ ਹੁਣ ਤੇ। ਇਹ ਬੱਸ ਆ ਬਸ, ਹੱਥ ਖੜੇ ਜਾ ਪੈਂਦਾ ਮੈਨੂੰ ਤੇ। ਇਹ ਨਹੀਂ, ਬਸ ਪੰਜ ਹੀ ਆ, ਮੈਨੂੰ ਲੱਗਦਾ ਛੇਵਾਂ ਨਹੀਂ ਨਿਕਲਦਾ। ਦੇਖਦੇ ਆ ਕੀ ਕਰਦਾ। ਇਹ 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 ਹੋ ਗਏ ਹੱਥ ਖੜੇ ਹੋ ਗਏ, ਹੱਥ ਖੜੇ ਹੋ ਗਏ ਤੇ ਬਸ। ਹਾਂ ਹੁਣ ਚੱਕ, ਹਾਂ
ਪੰਜ।
ਪੰਜ। ਤੇ ਸਾਹ ਕਿੱਦਾਂ, ਸਾਹ ਕਿੱਦਾਂ
ਪੁੱਛਣਾ
ਬੋਲਿਆ ਜਾਂਦੇ ਆ? ਮਤਲਬ ਵੱਧ ਤੋਂ ਵੱਧ ਪੰਜ ਚੱਕਰ ਹੀ ਲੱਗ ਸਕਦੇ ਹਨਾ।
ਪੰਜ।
ਪੰਜ ਚ ਹੱਥ ਖੜੇ ਹੋ ਗਏ।
ਹਾਂਜੀ।
ਚਲੋ ਕੋਈ ਨਹੀਂ, ਪੰਜ ਹੀ ਬੜੇ ਆ, ਪੰਜ ਹੀ ਬਹੁਤ ਆ।
ਸੋ ਹੁਣ ਅਸੀਂ ਪਹੁੰਚ ਗਏ ਜੀ ਗੁਰਦੁਆਰਾ ਸ੍ਰੀ ਚੋਲਾ ਸਾਹਿਬ, ਜੋ ਕਿ ਡੇਰਾ ਬਾਬਾ ਨਾਨਕ ਦੇ ਬਿਲਕੁਲ ਬੈਕ ਸਾਈਡ ਤੇ ਪੈਂਦਾ ਜੀ। ਤੇ ਸੋ ਆਓ ਇੱਥੋਂ ਦੇ ਦਰਸ਼ਨ ਮੇਲੇ ਕਰਦੇ ਹਾਂ। ਤੇ
ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਇਹ ਚੋਲਾ ਸਾਹਿਬ ਅਸੀਂ ਆਏ ਹੋਏ ਹਾਂ। ਤਿੰਨ ਗੁਰਦੁਆਰੇ ਹਨ, ਇੱਕ ਪਹਿਲਾ ਆ ਵਾ, ਦੂਜਾ ਆ ਵਾ ਤੇ ਤੀਜਾ ਅੱਗੇ ਆ। ਤੀਜੇ ਗੁਰਦੁਆਰੇ ਦੇ ਅੰਦਰ ਚੋ- ਸ਼੍ਰੀ Guru nanak dev ji ਦਾ ਚੋਲਾ ਪਿਆ ਹੈ। ਪਹਿਲੇ ਗੁਰਦੁਆਰੇ ਦੇ ਅੰਦਰ ਖੂਹ ਬਣਿਆ ਹੈ, ਜਿੱਥੇ ਕਹਿੰਦੇ ਉਹਦੇ ਟੂਟੀਆਂ ਲੱਗੀਆਂ ਹੈ। ਉਹਨਾਂ ਤੋਂ ਜੇ ਅਸੀਂ ਅਠਾਰਾਂ ਬ- ਛੱਟੇ ਲੈਂਦੇ ਹਾਂ ਨਾ, ਸਾਡੇ ਜਿਹੜੇ ਅਠਾਰਾਂ ਰੋਗ ਹੁੰਦੇ ਹਨ, ਉਹ ਕੱਟੇ ਜਾਂਦੇ ਆ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਇਹ ਇਤਿਹਾਸ ਲਿਖਿਆ ਗੁਰਦੁਆਰਾ ਸ੍ਰੀ ਚੋਲਾ ਸਾਹਿਬ ਅਤੇ ਇਤਿਹਾਸਕ ਅੱਠ ਠੁਕਰਾਂ ਖੂਹ, ਇੱਥੇ ਖੂਹ ਹੈ ਜੀ। ਸੋ ਆਪਾਂ ਅੰਦਰ ਜਾ ਕੇ ਦਰਸ਼ਨ ਮੇਲੇ ਕਰਦੇ ਹਾਂ। ਸੋ ਇੱਧਰ ਮੈਨੂੰ ਲੱਗਦਾ ਖੂਹ ਇੱਧਰ ਹੈ। ਧੰਨ ਧੰਨ ਸ਼੍ਰੀ ਚੰਦ ਜੀ ਦਾ ਇਤਿਹਾਸਕ ਅੱਠ ਠੁਕਰਾ ਖੂਹ ਹੈ ਜੀ। ਠੀਕ ਹੈ ਜੀ। ਸੋ ਲਿਖਿਆ ਆ ਅੱਠ ਠੁਕਰਾ ਖੂਹ, ਇਹਦਾ ਦੁੱਖ ਰੋਗ ਹੁੰਦੇ ਆ ਜੀ ਦਰਸ਼ਨ ਇਸ਼ਨਾਨ ਕਰਕੇ।